ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਟਾਈਮ ਸ਼ਾਮਾਂ ਦਾ ਹੋ ਗਿਆ ਜੀ, ਵੱਜ ਗਏ ਚਾਰ। ਆਪਾਂ ਕਰੀਏ ਸਬਜ਼ੀ ਦੀ ਤਿਆਰੀ। ਇਧਰ ਆਪਾਂ ਸਵੇਰੇ ਭੇਂ ਕੇ ਗਏ ਹਾਂ ਛੋਲੇ ਕਾਲੇ, ਤੇ ਆਪ ਆਪਾਂ ਚੱਲ ਗਏ ਬਾਬਾ ਬੁੱਢੇ ਸਾਹਿਬ ਜੀ। ਤੇ ਸਵੇਰੇ ਤੇ ਪ੍ਰਸ਼ਾਦੇ ਬਣਾਏ ਨਹੀਂ, ਉੱਦਾਂ ਹੀ ਆ ਵੇਖੋ ਸਬਜ਼ੀ ਪਈ ਸ਼ਿਮਲਾ ਮਿਰਚਾਂ ਦੀ ਵੀ। ਇੱਧਰ ਹੁਣ ਬਣਾ ਲਈ ਜੀ ਮੈਗੀ, ਕੁਛ ਪਾ ਕੇ ਲੈ ਗਏ ਆ, ਇੱਕ ਜਣਾ ਰਹਿ ਗਿਆ, ਇੱਕ ਜਣਾ ਪ੍ਰਸ਼ਾਦਾ ਖਾਣ ਡਿਆ। ਤੇ ਇੱਧਰ ਮੈਂ ਭੇ ਲਏ ਗੰਢੇ ਤੇ ਲਸਣ, ਇਹਨਾਂ ਨੂੰ ਹੁਣ ਛਿੱਲ ਕੇ ਚੀਰ ਕੇ ਗੰਢੇ ਦੇ ਆਪਾਂ ਬੇਲੀਕਸ਼ ਕਰ ਲੈਣੇ, ਲਸਣ ਗ੍ਰਾਈਂਡ ਕਰਨਾ, ਅਦਰਕ ਨਹੀਂ ਪਾਉਣਾ, ਗਰਮੀ ਅੱਗੇ ਬੜੀ ਹੈ ਤੇ ਅਦਰਕ ਤੇ ਬਿਲਕੁਲ ਨਹੀਂ ਹੁਣ ਪਾਉਣਾ ਸਬਜ਼ੀ 'ਚ। ਤੇ ਚਲੋ ਜੀ, ਇਧਰ ਮੈਂ ਕੁੱਕਰ ਕਾਕਰ ਤਿਆਰ ਕਰਕੇ ਰੱਖ ਲਿਆ ਵਾ। ਤੇ ਚਲੋ ਫਿਰ ਆਪਾਂ ਲਾਉਂਦੇ ਤੜਕਾ। ਮੈਂ ਕਰ ਲਾਂ ਤਿਆਰੀ, ਪਿਆਜ਼ ਪਿਊਜ਼ ਕਰ ਲਾਂ ਬਰੀਕਸ਼, ਨਾਲ ਲਸਣ ਗ੍ਰਾਈਂਡ ਕਰ ਲਗੇ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ। ਫਿਰ ਆਪਾਂ ਲਾਉਂਦੇ ਛੋਲਿਆਂ ਦੀ ਸਬਜ਼ੀ ਨੂੰ ਤੜਕਾ। ਚਲੋ ਜੀ, ਆਪਾਂ ਲੱਗੇ ਛੋਲਿਆਂ ਦੀ ਸਬਜ਼ੀ ਨੂੰ ਲਾਉਣ ਤੜਕਾ। ਤੇ ਵੇਖੋ, ਕੁੱਕਰ ਧਰਤਾ, ਰਿਫਾਇੰਡ ਪਾ ਕੇ ਲਸਣ ਤੇ ਅਦਰਕ ਦਾ ਪੇਸਟ ਜਿਹੜਾ ਬਣਾਇਆ ਉਹ ਆਪਾਂ ਦਿੱਤਾ ਪਾ। ਤੇ ਹੁਣ ਆਪਾਂ ਥੋੜਾ ਜਿਹਾ ਜੀਰਾ ਤੇ ਮਿਰਚ ਪਾ ਲਈਏ ਤੇ ਚਲੋ ਜੀ ਲਾਈਏ ਤੜਕਾ। ਇਧਰ ਬਣ ਬਣ ਰਹੀ ਚਾਹ। ਵੇਖੋ, ਟਮਾਟਰ ਨਹੀਂ ਆਪਾਂ ਪਾਏ ਕਿਉਂਕਿ ਗਰਮੀ ਆ, ਸਬਜ਼ੀ ਖੱਟੀ ਹੋ ਜਾਂਦੀ ਹੈ। ਚਲੋ ਜੀ, ਚਾਹ ਮਿੱਠਾ ਪਾਈਏ। ਇਧਰ ਆ ਗਿਆ ਵੇਖੋ ਦੁੱਧ, ਨਾਲੇ ਇਹਨੂੰ ਉਬਾਲਾ ਦਵਾਉਣੇ ਆ। ਮੈਂ ਚਣਿਆਂ ਚਣੇ ਭੇਵੇਂ ਸੀ ਜਿਹੜੇ ਲੂਣ ਵਾਲੇ ਪਾਣੀ 'ਚ, ਦੋ ਤਿੰਨ ਪਾਣੀਆਂ ਵਿੱਚ ਧੋ ਕੇ ਉਹ ਪਾਣੀ ਆਪਾਂ ਚੇ ਬਦਲਤਾ। ਚਲੋ ਇਧਰ ਪਾ ਦਈਏ ਆਪਾਂ ਲੂਣ ਮਸਾਲਾ। ਹਰੀਆਂ ਮਿਰਚਾਂ ਨਹੀਂ ਅੱਜ ਆਪਾਂ ਪਾਈਆਂ, ਆਪਾਂ ਲਾਲ ਹੀ ਪਾਉਣੀਆਂ। ਆਹ ਪਾ ਦਈਏ ਨਮਕ, ਗਰਮ ਮਸਾਲਾ, ਪਰ ਪਾਉਣਾ ਥੋੜਾ ਹੀ ਆ, ਤੇ ਹਲਦੀ। ਲਓ ਜੀ, ਇਧਰ ਚਾਹ ਵੀ ਰਿੱਝ ਗਈ ਆ, ਨਾਲ ਨਾਲ ਪਾ ਲਈਏ ਦੁੱਧ। ਚਲੋ ਜੀ, ਚਾਹ ਵੀ ਬਣ ਗਈ।
ਲਓ ਜੀ, ਬਹੁਤ ਗਰਮੀ ਜੀ ਰਸੋਈ 'ਚ, ਬਹੁਤ ਜ਼ਿਆਦਾ, ਜਿਹਨੂੰ ਆਂਦੇ। ਓ ਵਾਹਿਗੁਰੂ, ਰਸੋਈ ਦੇ ਵਿੱਚ ਕਿਹੜਾ ਕੰਮ ਕਰਨਾ ਸੌਖਾ। ਕਮੈਂਟ ਕਰਨ ਵਾਲੇ ਤੇ ਝੱਟ ਕਮੈਂਟ ਕਰ ਦਿੰਦੇ, ਕੰਮ ਕਰੋ। ਪਤਾ ਨਹੀਂ ਕੀ ਉਹਨਾਂ ਨੂੰ ਦੀਦਾ, ਅੱਖਾਂ ਨਹੀਂ ਖਰਿਆ ਉਹਨਾਂ ਦੀਆਂ ਕੰਮ ਕਰ ਦੇਣਾ। ਕੰਮ ਹੀ ਕਰਦੇ ਰਸੋਈ ਦਾ। ਕਿਸੇ ਨੇ ਕੱਲ੍ਹ ਕਮੈਂਟ ਕੀਤਾ ਵੀ ਕੰਮ ਕਰੋ ਆਪਣਾ। ਅਸੀਂ ਆਪਣਾ ਹੀ ਕੰਮ ਕਰਦੇ, ਕਿਸੇ ਦਾ ਨਹੀਂ ਕਰਦੇ। ਸਾਡਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ। ਕਮੈਂਟ ਗਾਂਹ ਕੀਤਾ, ਸੋਚ ਸਮਝ ਕੇ ਕਰਿਓ। ਕੀ ਨਾਂ ਸੀ ਜਿਹਨੇ ਕਮੈਂਟ ਕੀਤਾ?
ਸੁਖਜੀਤ ਹੀ ਹੋਰ।
ਕੋਈ ਸੁਖਜੀਤ ਸਿੰਘ ਨਾਂ ਦੀ ਨਾਂ ਹੀ ਆਈਡੀ, ਉਹ ਪਤਾ ਵੀ ਆ ਸਾਨੂੰ ਤੇ ਪਰ ਗਾਂਹ ਕਮੈਂਟ ਕੀਤਾ, ਸੋਚ ਸਮਝ ਕੇ ਕਰਿਓ, ਫਿਰ ਨਾ ਆਖਿਓ। ਆਈਡੀ ਖੋਲਣੀ ਸਾਨੂੰ ਆਉਂਦੀ, ਮਿੰਟ 'ਚ ਪਤਾ ਕਰ ਲੈਣਾ ਅਸੀਂ ਕਿ ਕੌਣ ਆ।
ਪੰਜ ਸੱਤ ਸੱਤ।
ਬਸ ਮੈਂ ਇੰਨਾ ਤੁਹਾਨੂੰ ਕਹਿਣਾ ਸੀ, ਜ਼ਿਆਦਾ ਕੁਛ ਨਹੀਂ ਮੈਂ ਕਹਿਣਾ। ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਹੁੰਦਾ, ਮਾੜਾ ਵੀ ਨਾ ਕਿਹਾ ਕਰੋ। ਜਿਹੜਾ ਕੋਈ ਆਪਣਾ ਕੰਮ ਕਰਦਾ, ਆਪਣੇ ਹਿਸਾਬ ਨਾਲ ਕਰਦਾ।
ਪਾ ਦਾਂ ਚਾਹ? ਪੀਣੀ ਆ?
ਆਹ ਥੋੜੀ।
ਲਓ ਜੀ, ਤੜਕਾ ਆਪਣਾ ਗਿਆ ਭੁੱਜ, ਪਾ ਦਈਏ ਚਣੇ। ਹੁਣ ਆਪਾਂ ਪਾ ਦਈਏ ਜੀ ਪਾਣੀ। ਆਪਾਂ ਤਰੀ ਜ਼ਿਆਦਾ ਨਹੀਂ ਬਣਾਉਣੀ, ਐਵੇਂ ਬਣਾ ਕੇ ਕੀ ਕਰਨੀ। ਲਓ ਜੀ, ਵਾਹ।
ਲਓ ਜੀ, ਫਿਰ ਆਪਾਂ ਪਾਉਂਦੇ ਹਾਂ ਸਬਜ਼ੀ ਨੂੰ, ਨਾਲੇ ਸੀਟੀਆਂ ਵੱਜ ਜਾਣ, ਨਾਲ ਦੁੱਧ ਨੂੰ ਉਬਾਲ ਆ ਜੇ, ਫਿਰ ਆਪਾਂ ਆਟਾ ਉਟਾ ਗੁੰਨਦੇ, ਪ੍ਰਸ਼ਾਦੇ ਬਣਾਉਂਦੇ ਫਿਰ। ਲਓ ਜੀ, ਵੇਖੀਏ ਆਪਾਂ ਸਬਜ਼ੀ ਆਪਣੀ ਹੋ ਗਈ ਬਣ ਕੇ ਜੀ ਤਿਆਰ। ਢੱਕਣ ਖੁੱਲ ਗਏ। ਆਪਾਂ ਨੂੰ ਜਿੰਨੀ ਕੁ ਤਰੀ ਚਾਹੀਦੀ ਸੀ ਨਾ, ਉਨੀ ਕੁ ਬਣ ਗਈ ਜੀ। ਆ ਵੇਖੋ ਕਿੰਨੀ ਵਧੀਆ ਸਬਜ਼ੀ ਬਣੀ, ਵੇਖੋ। ਜਿਹੜੀ ਰਾਤੀ ਆਪਾਂ ਸ਼ਿਮਲਾ ਮਿਰਚ ਦੀ ਆਲੂ ਬੈਂਗਣ ਦੀ ਸਬਜ਼ੀ ਬਣਾਈ ਮਿਕਸ। ਹੁਣ ਆਪਾਂ ਗੁੰਨ ਗਏ ਆਟਾ, ਥੋੜਾ ਕੀ ਗੁੰਨਣਾ ਵਾ, ਦਸਾਂ ਕੁ ਫੁਲਕਿਆਂ ਦਾ ਹੈਗਾ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ। ਜ਼ਿਆਦਾ ਨਹੀਂ ਗੁੰਨਣਾ ਆਪਾਂ, ਨਾਲ ਮੈਂ ਬਾਲਟੀ ਪਾਣੀ ਭਰ ਕੇ ਭਰਨੀ ਲਾ ਦਾਂ। ਜਿਹੜਾ ਇਹ ਪਾਣੀ ਹੈ, ਇਹ ਆਪਾਂ ਗੁੰਨ ਲੈਂਦੇ ਆ ਆਟਾ। ਸ਼ਹਿਰੀ ਉੱਤੇ ਹੀ ਆ। ਲਓ ਜੀ, ਚਲੋ ਜੀ, ਆਟਾ ਗੁੰਨ ਗਿਆ ਆਪਾਂ। ਲਓ ਜੀ, ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਮਹਾਰਾਜ, ਬਰਕਤਾਂ ਹੀ ਪਾਈ, ਖਾਣ ਛਕਾਉਣ ਵਾਲੇ ਨਵੇਂ ਨਰੋਏ ਰਹਿਣ। ਅੱਜ ਸਵੇਰੇ ਪ੍ਰਸ਼ਾਦੇ ਨਹੀਂ ਬਣਾਏ, ਜੋਧ ਸੋਹਣੇ ਰੋਟੀ ਖਾਣੀ ਤੇ ਉਹ ਵੀ ਠੀਕ ਨਹੀਂ ਸੀ, ਉਹਨੇ ਵੀ ਹਲਕਾ ਫੁਲਕਾ ਜਿਹਾ ਖਾਣਾ ਖਾਧਾ ਤੇ ਮੁੜ ਕੇ ਆਣ ਕੇ ਉਹਨਾਂ ਨੇ ਮੈਗੀ ਬਣਾ ਲਈ। ਸਵੇਰੇ ਬਾਬਾ ਬੁੱਢਾ ਸਾਹਿਬ ਚੱਲ ਗਏ, ਪ੍ਰਸ਼ਾਦਾ ਉੱਥੋਂ ਛਕ ਆਏ। ਸਬਜ਼ੀ ਉੱਦਾਂ ਹੀ ਪਈ ਸਵੇ ਉਹ ਜਿਹੜੀ ਮਿਕਸ ਸੀ। ਹੁਣ ਮੈਂ ਕਿਹਾ ਉਹਨੇ ਆਉਂਦੀ ਹੁੰਦੀ ਕੰਮ ਭੈਣ ਇੱਕ, ਉਹਨੂੰ ਦੇ ਦਿੰਦੇ, ਮੂੰਹ 'ਚ ਪੈ ਜੂ, ਸੀਸਾਂ ਦਊਗੀ। ਉੱਦਾਂ ਵੀ ਆਪਾਂ ਸੁੱਟਾਂਗੇ ਤੇ ਉਹ ਕਿਹੜੀ ਕਿਸੇ ਕੰਮ ਆਉਣੀ। ਬਾਲਟੀ ਗਈ ਜੇ ਭਰ, ਮੈਂ ਬਾਲਟੀ ਫੜ ਲਾਂ। ਉਹ ਵਾਹ, ਪਾਣੀ ਪਾਣੀ ਭਰਿਆ ਹੋਵੇ ਤੇ ਚਾਹ ਬਣਾਉਣ ਵਾਸਤੇ, ਸਬਜ਼ੀ ਵਾਸਤੇ। ਹੁਣ ਘੜਾ ਪਾਣੀ ਬਦਲਣਾ, ਸਵੇਰੇ ਬਦਲਾਂਗੇ, ਭਲਕੇ ਤਿੰਨ ਦਿਨ ਹੋ ਜਾਣੇ ਘੜੇ ਨੂੰ, ਕਿਉਂਕਿ ਤੀਜੇ ਦਿਨ ਪਾਣੀ ਬਦਲੀਦਾ ਬਦਲੀਦਾ ਵਾ। ਚਲੋ ਜੀ, ਆਟੇ ਨੂੰ ਆ ਗਈ ਜੇ ਮੋਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ। ਲਓ ਜੀ, ਪਰਾਤ ਨਾ ਭੇਂਦ ਕੇ ਸਵੇਰੇ ਭੇਵੀਂ ਨਹੀਂ ਆ, ਆਟਾ ਜਿਹੜਾ ਚੁੱਭਦਾ ਵਾ, ਵੱਜਦਾ ਨਹੁੰਆਂ ਤੇ। ਤੁਹਾਨੂੰ ਪਤਾ ਫਿਰ ਜਦੋਂ ਆਟਾ ਨਹੁੰਆਂ 'ਚ ਵੱਜੇ ਪੀੜ ਕਰਦਾ ਹੈ ਨਹੁੰ। ਲਓ ਜੀ, ਵੇਖੋ ਆਪਣਾ ਸਭ ਰਾਸ਼ਨ ਪਾਣੀ ਤਿਆਰ ਹੋ ਗਿਆ ਤੇ ਆਟਾ ਵੀ ਗੁੱਝ ਗਿਆ, ਦੁੱਧ ਨੂੰ ਉਬਾਲਾ ਆ ਗਿਆ, ਬਸ ਪ੍ਰਸ਼ਾਦੇ ਰਹਿ ਗਏ, ਉਹ ਆਪਾਂ ਲਾਵਾਂਗੇ ਸਾਢੇ ਅੱਠ ਵਜੇ। ਚਲੋ ਜੀ, ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ, ਇੱਦਾਂ ਵੀਡੀਓ ਵੇਖਦੇ ਰਹੋ। ਮੈਂ ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੀ ਰਵਾਂ, ਬਣਾਉਂਦੀ ਰਵਾਂ। ਚਲੋ ਜੀ, ਆਪਣਾ ਕੰਮ ਵਾ, ਆਪਾਂ ਕਰਨਾ ਕਰਨਾ, ਆਪਾਂ ਕਿਹੜਾ ਕਿਸੇ ਨੂੰ ਅਹਿਸਾਨ ਕਰਨਾ।
ਇਹ ਰੋਜ਼ ਦਾ ਕੰਮ ਵਾ, ਜ਼ਿੰਦਗੀ ਦਾ ਕੰਮ ਵਾ। ਜ਼ਿੰਦਗੀ ਦੇ ਨਾਲ ਆਇਆ, ਨਾਲ ਜਾਣਾ ਜਿੰਨਾ ਚਿਰ ਜ਼ਿੰਦਗੀ ਜੀ। ਤੇ ਚਲੋ ਜੀ।